ਪੰਜਾਬ ਪੁਲਿਸ ਦੁਆਰਾ ਪਿਛਲੇ ਦਿਨ ਮੁਹਿੰਮ ਛੇੜੀ ਗਈ ਯੁੱਧ ਨਸ਼ਿਆਂ ਵਿਰੁੱਧ, ਜਿਸ ਤੋਂ ਬਾਅਦ ਹਰ ਥਾਂ ਤੇ ਪੁਲਿਸ ਵੱਲੋਂ ਜਿਹੜਾ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ, ਨਾਲ ਦੇ ਨਾਲ ਨਸ਼ਾ ਤਸਕਰਾਂ ਦੀ ਪ੍ਰਾਪਰਟੀਆਂ ਜਿਹੜੀਆਂ ਉਹ ਸੀਲ ਕੀਤੀਆਂ ਜਾ ਰਹੀਆਂ ਨੇ। ਜੇਕਰ ਜ਼ਿਲ੍ਹਾ ਪਠਾਨਕੋਟ ਦੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿੱਥੇ ਨਸ਼ਾ ਤਸਕਰਾਂ ਦੇ ਘਰਾਂ ਦੀ ਛਾਪੇਮਾਰੀ ਕੀਤੀ ਗਈ, ਪ੍ਰਾਪਰਟੀਆਂ ਸੀਲ ਕੀਤੀਆਂ ਗਈਆਂ, ਉੱਥੇ ਹੀ ਕੇਂਦਰ ਨਸ਼ਾ ਛਡਾਊ ਕੇਂਦਰਾਂ ਦਾ ਦੌਰਾ ਵੀ ਕੀਤਾ ਗਿਆ। ਤਾਂ ਦੱਸ ਦਈਏ, ਅੱਜ ਡੀਆਈਜੀ ਪੰਜਾਬ ਰਾਜਪਾਲ ਸਿੰਘ ਜਿਹੜੇ ਆ ਸਿਵਲ ਹੋਸਪਿਟਲ ਦਾ ਦੌਰਾ ਕਰਦੇ ਨੇ, ਨਾਲ ਦੇ ਨਾਲ ਉਹਨਾਂ ਨੌਜਵਾਨਾਂ ਦੇ ਨਾਲ ਮਿਲਦੇ ਨੇ ਜਿਹੜਾ ਨਸ਼ਾ ਛੱਡਣ ਦੇ ਲਈ ਨਸ਼ਾ ਛਡਾਊ ਕੇਂਦਰ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਸੀਗਾ ਕਿ ਕਿਸੇ ਤਰ੍ਹਾਂ ਕਿਸੇ ਪੇਸ਼ੈਂਟ ਨੂੰ ਕੋਈ ਤਕਲੀਫ ਨਾ ਹੋਵੇ, ਤਾਂ ਜੇਕਰ ਕੋਈ ਕਮੀਆਂ ਰਹਿੰਦੀਆਂ ਨੇ ਨਸ਼ਾ ਛਡਾਊ ਕੇਂਦਰ ਦੇ ਵਿੱਚ, ਉਹਨਾਂ ਨੂੰ ਹੋਰ ਬਿਹਤਰ ਜਿਹੜਾ ਬਣਾਇਆ ਜਾ ਸਕੇ। ਇਸ ਮੌਕੇ ਕੀ ਕੁਝ ਕਹਿਣਾ ਡੀਆਈਜੀ ਪੰਜਾਬ ਰਾਜਪਾਲ ਸਿੰਘ ਹੋਣਾਂ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੀ ਜ਼ੁਬਾਨੀ।
ਸੋ ਜਿਹੜੀ ਡਰਾਈਵ ਥਰੂ ਆਊਟ ਸਟੇਟ ਚੱਲ ਰਹੀ ਹੈਗੀ ਆ ਨਸ਼ਿਆਂ ਦੇ ਵਿਰੁੱਧ, ਉਹ ਇੱਕ ਆਸਪੈਕਟ ਆਪਾਂ ਪਹਿਲਾਂ ਕਵਰ ਕੀਤਾ ਤੁਹਾਡੇ ਨਾਲ ਸਾਰਾ ਇਲਾਕੇ ਦੇ ਵਿੱਚ, ਤੇ ਜਿਹੜਾ ਉਹਦੇ ਵਿੱਚ ਮੇਨ ਇੰਪੋਰਟੈਂਟ ਕੰਮ ਹੈਗਾ ਉਹ ਇਹ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਸਾਡੇ ਡਾਕਟਰ ਸਾਹਿਬਾਨ ਕਰ ਰਹੇ ਹੈਗੇ ਆ, ਉਹ ਅੱਜ ਮੈਂ ਉਹਨਾਂ ਨੂੰ ਮਿਲਣ ਆਇਆ ਸੀਗਾ। ਉਹਨਾਂ ਨਾਲ ਬੜੀ ਲੰਬੀ ਗੱਲਬਾਤ ਹੋਈ ਹੈਗੀ ਆ ਔਰ ਜਿਹੜੇ ਇਨਮੇਟਸ ਨੇ ਇੱਥੇ ਇਸ ਕੇਂਦਰ ਦੇ ਵਿੱਚ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਆ ਔਰ ਇੱਕ ਰੂਪਰੇਖਾ ਜਿਹੜੀ ਹੈਗੀ ਆ ਉਹ ਜ਼ਿਲ੍ਹਾ ਪੱਧਰ ਦੇ ਉੱਪਰ ਔਰ ਉਸ ਤੋਂ ਬਾਅਦ ਅਸੀਂ ਆਪਣੀਆਂ ਜਿਹੜੀਆਂ ਰეკਮੈਂਡੇਸ਼ਨਸ ਨੇ ਉਹ ਸਟੇਟ ਪੱਧਰ ਦੇ ਉੱਪਰ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਲਾਗੂ ਕਰਾਵਾਂਗੇ, ਤਾਂ ਜੋ ਜਿਹੜਾ ਪੰਜਾਬ ਹੈਗਾ ਉਹ ਇਹ ਨਸ਼ਾ ਮੁਕਤ ਹੋ ਸਕੇ।
ਸਰ, ਤੁਸੀਂ ਦੌਰਾ ਕੀਤਾ, ਕਿਆ ਕੋਈ ਕਮੀ ਪਾਈ ਗਈ ਅੰਦਰ?
ਮੈਂ ਕਮੀਆਂ ਦੇਖਣ ਨਹੀਂ ਆਇਆ ਦੋਸਤ, ਮੈਂ ਤਾਂ ਸਿਰਫ ਆਪਣਾ ਆਪ ਨੂੰ ਉਹ ਦੇਖਣ ਆਇਆ ਕਿ ਅਸੀਂ ਹੋਰ ਕਿਹੜਾ ਤਰੀਕੇ ਨੂੰ ਇੰਪਰੂਵ ਕਰ ਸਕਦੇ ਹਾਂ।
ਕਿਆ ਕਿਸੇ ਨੇ ਕੀਤਾ ਹੋਵੇ ਵੀ ਸਾਨੂੰ ਕੋਈ ਦਵਾਈ ਨਹੀਂ ਮਿਲ ਰਹੀ ਜਾਂ ਕਿਸੇ ਪ੍ਰਕਾਰ ਦਾ?
ਕਿਸੇ ਨੇ ਇਹੋ ਜਿਹਾ ਕੁਝ ਨਹੀਂ ਕਿਹਾ। ਅਸੀਂ ਤੇ ਆਪਣਾ ਡਾਟਾ ਇਕੱਠਾ ਕਰ ਰਹੇ ਹੈਗੇ ਆ ਕਿ ਇਹ ਚੀਜ਼ਾਂ ਨੂੰ ਹੋਰ ਬਿਹਤਰ ਕਿਵੇਂ ਬਣਾਇਆ ਜਾ ਸਕੇ।
ਸਰ, ਬਾਰਡਰ ਏਰੀਆ ਦੇ ਲਈ ਕੀ ਇੰਤਜ਼ਾਮ ਕੀਤੇ ਜਾ ਰਹੇ ਨੇ, ਜਿਹੜਾ ਕਿ ਨਸ਼ਾ ਪਾਰਲੇ ਪਾਸੇ ਜਿਹੜਾ ਕਿ ਪੰਜਾਬ ਦੇ?
ਇਹ ਆਪਣੀ ਗੱਲ ਹੋਈ ਸੀ ਉਦੋਂ ਤੁਸੀਂ ਉੱਥੇ ਸੀਗੇ ਕਿ ਉਹ ਸਾਰੇ ਜਿਹੜੇ ਇੰਤਜ਼ਾਮ ਨੇ ਉਹ ਪੁਲਿਸ ਦੇ ਅਲੱਗ ਤਰ੍ਹਾਂ ਅਸੀਂ ਕਰ ਰਹੇ ਹਾਂ, ਪਰ ਇਹ ਜਿਹੜੇ ਅੱਜ ਅਸਾਂ ਹੈਗੇ ਉਹ ਕੇਂਦਰ ਦੇ ਵਿੱਚ ਆਏ ਆ ਜਿੱਥੇ ਇਹ ਨਸ਼ਾ ਛਡਾਇਆ ਜਾਂਦਾ ਹੈਗਾ ਔਰ ਇਹਦੇ ਜਿਹੜੇ ਹੈਗੇ ਨੇ ਚੰਗੇ ਸਾਡੇ ਕੋਲ ਰਿਜ਼ਲਟਸ ਆਉਣ, ਉਹਨਾਂ ਚੀਜ਼ਾਂ ਨੂੰ ਅਸੀਂ ਅੱਜ ਧਿਆਨ 'ਚ ਕੇਂਦਰਿਤ ਕਰ ਰਹੇ ਹਾਂ।
ਸੈਟੀਸਫਾਈਡ ਹੋ ਤੁਸੀਂ ਆਪਣੀ ਵਿਜ਼ਿਟ ਤੋਂ?
ਬਿਲਕੁਲ ਸੈਟੀਸਫਾਈਡ ਹੈ, ਬਹੁਤ ਅੱਛਾ ਕੰਮ।